ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਪ੍ਰਧਾਨ Giani Harpreet singh ਫਸੇ ਕਸੂਤੇ। ਇੱਕ ਪਾਸੇ ਹੁਬ ਹੁਬ ਕੇ ਸਾਥ ਦਿੱਤਾ ਗਿਆ Giani Harpreet singh ਹੋਣਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ 2 ਦਸੰਬਰ 2024 ਨੂੰ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਸਨ। ਖਾਸ ਕਰਕੇ Manpreet Ayali ਅਤੇ ਬੀਬੀ ਸਤਵੰਤ ਕੌਰ 5 ਮੈਂਬਰੀ ਕਮੇਟੀ ਦੇ ਵਿੱਚੋਂ ਸਭ ਤੋਂ ਮੋਹਰੀ ਮੰਨੇ ਜਾਂਦੇ ਰਹੇ। ਇਵਨ ਦੋ ਇਹ ਵੀ ਖਬਰਾਂ ਆਈਆਂ ਸੀ ਕਿ Manpreet Ayali, ਬੀਬੀ ਸਤਵੰਤ ਕੌਰ, ਇਹਨਾਂ ਦੋਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅਤੇ ਦੂਸਰੇ ਨੂੰ ਉਪ ਪ੍ਰਧਾਨ ਬਣਾਇਆ ਜਾਵੇਗਾ। ਲੇਕਿਨ ਸੁਰਜੀਤ ਸਿੰਘ ਰੱਖੜਾ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਕਿ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ Giani Harpreet singh ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣਗੇ। ਹਾਲਾਂਕਿ ਵਾਰ-ਵਾਰ ਇਹ ਵੀ ਪ੍ਰਚਾਰਿਆ ਜਾ ਰਿਹਾ ਹੈ ਕਿ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ Giani Harpreet singh, ਅਸੀਂ ਤੱਕੜੀ ਵੀ ਲੈ ਲਵਾਂਗੇ, ਅਸੀਂ ਦਫ਼ਤਰ ਤੇ ਵੀ ਕਬਜ਼ਾ ਕਰਾਂਗੇ, ਅਸੀਂ ਐਸਜੀਪੀਸੀ ਤੇ ਜਿਹੜਾ ਕਬਜ਼ਾ ਸੁਖਬੀਰ ਸਿੰਘ ਬਾਦਲ ਅਤੇ ਉਸਦੇ ਸਾਥੀਆਂ ਨੇ ਕੀਤਾ ਹੋਇਆ ਹੈ ਉਹ ਵੀ ਛੁਡਵਾਵਾਂਗੇ। ਲੇਕਿਨ Manpreet Ayali ਅਤੇ ਬੀਬੀ ਸਤਵੰਤ ਕੌਰ ਨੇ Giani Harpreet singh ਜਾਂ ਨਵੀਂ ਸ਼੍ਰੋਮਣੀ ਅਕਾਲੀ ਦਲ ਤੋਂ ਪੈਰ ਪਿੱਛੇ ਖਿੱਚ ਲਏ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕਟਾਸ਼ ਵਾਰ ਨਹੀਂ ਕੀਤਾ ਗਿਆ Manpreet Ayali ਵੱਲੋਂ, ਨਾ ਬੀਬਾ ਸਤਵੰਤ ਕੌਰ ਹੋਣਾਂ ਵੱਲੋਂ। ਦੱਸਿਆ ਜਾ ਰਿਹਾ ਹੈ ਕਿ ਕੱਲ ਉਦਘਾਟਨ ਕੀਤਾ ਗਿਆ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦਾ ਚੰਡੀਗੜ੍ਹ ਦੇ ਵਿੱਚ। ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਮੇਨ ਮੁੱਖ ਤੌਰ ਤੇ Giani Harpreet singh ਹੋਣਾਂ ਵੱਲੋਂ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਚਾਰ ਵਟਾਂਦਰੇ ਕੀਤੇ ਗਏ ਕਿ ਕਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਘੇਰਨਾ ਹੈ ਸਮਾਂ ਆਉਣ ਤੇ, ਕਿਉਂਕਿ ਦਾਅਵੇ ਕੀਤੇ ਜਾ ਰਹੇ ਨੇ ਕਿ ਚੋਣ ਨਿਸ਼ਾਨ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ, ਐਸਜੀਪੀਸੀ ਦਾ ਕਬਜ਼ਾ ਵੀ ਛੁਡਾਵਾਂਗੇ। ਲੇਕਿਨ ਇਸ ਮੀਟਿੰਗ ਦੇ ਵਿੱਚ, ਦਫ਼ਤਰ ਦੇ ਉਦਘਾਟਨ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਅੱਜ ਮਨਪ੍ਰੀਤ ਸਿੰਘ ਇਆਲੀ ਅਤੇ ਬੀਬੀ ਸਤਵੰਤ ਕੌਰ ਜੀ Giani Harpreet singh ਹੋਣਾਂ ਵੱਲੋਂ ਖੋਲ੍ਹੇ ਗਏ ਦਫ਼ਤਰ ਦੇ ਉਦਘਾਟਨ ਮੌਕੇ ਗੈਰ ਹਾਜ਼ਰ ਰਹੇ। ਕੀ Giani Harpreet singh ਦੇ ਲੇਖ ਵਿੱਚ ਕਿਸੇ ਨੇ ਮੇਖ ਠੋਕ ਦਿੱਤੀ ਹੈ? ਇਸ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਪੋਸਟ ਪਾ ਦਿੱਤੀ ਗਈ। ਨਾ ਤੇ Manpreet Ayali ਹਾਜ਼ਰ ਹੋਏ, ਨਾ ਬੀਬਾ ਸਤਵੰਤ ਕੌਰ।
ਕੀ ਉਹ ਨਿੱਜੀ ਕਾਰਨਾਂ ਕਰਕੇ ਨਹੀਂ ਹੋਏ ਜਾਂ ਉਹ ਜਾਣ ਬੁੱਝ ਕੇ ਨਵੇਂ ਦਫ਼ਤਰ ਦੇ ਉਦਘਾਟਨ ਵਿੱਚ ਨਹੀਂ ਆਏ? ਕਿਉਂਕਿ ਇਹ ਪਲੇਠੀ ਮੀਟਿੰਗ ਸੀ। ਉਦਘਾਟਨ ਤੋਂ ਬਾਅਦ Giani Harpreet singh ਹੋਣਾਂ ਵੱਲੋਂ ਪਲੇਠੀ ਮੀਟਿੰਗ ਵੀ ਕੀਤੀ ਗਈ, ਜਿਸ ਦੀ ਅਗਵਾਈ ਖੁਦ Giani Harpreet singh ਹੋਣਾਂ ਨੇ ਕੀਤੀ। ਹਾਲਾਂਕਿ ਕੱਲ ਆਮ ਆਦਮੀ ਪਾਰਟੀ ਦਾ ਵੱਡਾ ਆਗੂ ਬੁਲਾਰਾ ਇਕਬਾਲ ਸਿੰਘ ਕੱਲ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਅੱਜ ਇਹ ਦੱਸਿਆ ਜਾ ਰਿਹਾ ਕਿ ਹਰਿੰਦਰ ਸਿੰਘ ਖਾਲਸਾ, ਜੋ ਦੋ ਵਾਰ ਐਮਪੀ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹ ਅੱਜ ਸ਼ਾਮਲ ਹੋਣਗੇ 7 ਤੋਂ ਲੈ ਕੇ 8 ਵਜੇ Giani Harpreet singh ਦੀ ਅਗਵਾਈ ਦੇ ਵਿੱਚ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਲੇਕਿਨ ਵੇਖਣ ਯੋਗ ਸਭ ਤੋਂ ਗੱਲ ਇਹ ਰਹੀ ਕਿ ਬੀਬਾ ਜੀ ਸਤਵੰਤ ਕੌਰ, ਜੋ ਬੜੇ ਸਤਿਕਾਰਯੋਗ ਨੇ, ਸ਼ਹੀਦ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਤੇ ਦੂਸਰੇ ਪਾਸੇ Manpreet Ayali, ਜੋ ਮੌਜੂਦਾ ਐਮਪੀ ਨੇ। ਬੀਬਾ ਸਤਵੰਤ ਕੌਰ ਅਤੇ Manpreet Ayali ਉਹਨਾਂ ਪੰਜਾਂ ਮੈਂਬਰਾਂ ਦੇ ਵਿੱਚੋਂ ਸਭ ਤੋਂ ਮੋਹਰੀ ਰਹੇ, ਜਿਨ੍ਹਾਂ ਨੇ ਦਿਨ ਪਰ ਰਾਤ ਇੱਕ ਕੀਤਾ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਭਰਤੀ ਦੇ ਲਈ। ਲੇਕਿਨ ਦੋਨੇ ਹੀ ਗੈਰ ਹਾਜ਼ਰ ਰਹੇ। ਕਿਆਸ ਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਕੋਈ ਨਾ ਕੋਈ ਮਨ ਦੇ ਵਿੱਚ ਵਲਵਲੇ ਨੇ, ਚਾਹੇ ਉਹ ਬੀਬੀ ਸਤਵੰਤ ਕੌਰ ਹੋਵੇ ਤੇ ਚਾਹੇ ਉਹ Manpreet Ayali ਹੋਣ। ਧੰਨਵਾਦ।